ਹੂੰ।
ਕੀ ਕਰਦੀ ਸੀ ਨਸ਼ਾ ਤੂੰ ਪੁੱਤ?
ਹਾਂਜੀ।
ਕੀ ਨਸ਼ਾ ਕਰਦੀ ਸੀ ਤੂੰ?
ਪਹਿਲਾਂ ਤਾਂ ਡਰਿੰਕ ਕਰਦੀ ਸੀ ਦੋ ਸਾਲ, ਪਾਪਾ ਐਕਸਪਾਇਰ ਹੋ ਗਏ।
ਕੀ ਕਰਦੇ ਸੀ?
ਪਾਪਾ ਐਕਸਪਾਇਰ ਹੋ ਗਏ ਇਹਦੇ ਤੇ ਉਸ
ਡਰਿੰਕ
ਅੱਛਾ, ਡਰਿੰਕ ਕਰਦੇ ਸੀ।
ਤੋਂ। ਹਾਂਜੀ,
ਉਹ ਕਰਦੇ ਸੀ,
ਪਾਪਾ ਡਰਿੰਕ ਕਰ ਹਾਂ, ਪਾਪਾ ਡਰਿੰਕ ਕਰਦੇ।
ਡੈਡੀ ਕਰਦੇ।
ਬਹੁਤ ਜ਼ਿਆਦਾ ਕੀਤੀ ਆ ਤੇ ਲਿਮਟ ਦੀ ਕਰ ਦਿੰਦੇ ਨਾ, ਸ਼ਾਇਦ ਉਹ ਜਿੱਤੇ ਹੁੰਦੇ ਮੇਰੇ ਕੋਲ ਤੇ ਮੈਨੂੰ ਥੋੜਾ ਧੱਕਾ ਦੀ ਲੋੜ ਨਹੀਂ ਸੀ ਪੈਣੀ।
ਹੂੰ।
ਕਹਿੰਦੀ ਵੀ ਮੈਂ ਜੇ ਮੇਰੇ ਫਾਦਰ ਡਰਿੰਕ ਨਾ ਕਰਦੇ ਹੁੰਦੇ ਅੱਜ ਜਾਂ ਜਿੰਦਾ ਵੀ ਹੁੰਦੇ, ਮੈਂ ਇੱਥੇ ਨਾ ਹੁੰਦੀ।
ਤੇ ਯਾਨੀ ਕਿ ਹੁਣ ਇੰਜੈਕਸ਼ਨ ਵਗੈਰਾ, ਟੀਕੇ ਵਗੈਰਾ ਫਿਰ ਜਿਵੇਂ ਲਾਉਂਦੀ ਆ, ਤੇ ਇਹ ਪੈਸੇ ਪੂਸੇ ਕਿੱਥੋਂ ਲੈਂਦੀ ਆ ਮਾਂ?
ਕੋਈ ਆਂਟੀ।
ਵਾਹਿਗੁਰੂ। ਓ ਹੋ ਹੋ ਹੋ।
ਹੂੰ।
ਨੀਚੇ ਬੈਠਾ
ਇਹਦੇ ਜਿਸਮ ਦੀ ਕਮਾਈ
ਨੀਚੇ ਬੈਠ ਜਾ।
ਹੈ ਨਹੀਂ ਹੋਰ।
ਖਾਂਦੇ ਆ।
ਕੀ ਹੈ ਨਹੀਂ ਹੋਰ।
ਦੋ ਦੋ ਪੈਕਟ ਸੀ।
ਦੱਸ ਆਪਣੇ ਆਪ ਬਾਰੇ ਜੋ ਰਹੀ ਆ, ਉਹਨੂੰ ਸੁਣ ਕੇ ਕੰਨਾਂ ਦੇ ਵਿੱਚੋਂ ਵੀ ਕੌੜਾ ਤੇਲ ਪਾਉਣ ਨੂੰ ਮਨ ਕਰਦਾ, ਜੋ ਇਸ ਧੀ ਦੇ ਨਾਲ ਵਿਚਰਿਆ ਜਾਂ ਹੋਇਆ ਜਾਂ ਇਹ ਬਰਦਾਸ਼ਤ ਕਰ ਰਹੀ ਹੈ, ਜੋ ਇਹ ਇਸ ਟਾਈਮ ਸਹਿ ਰਹੀ ਆ। ਚਿੱਟੇ ਦੀ ਆਦਤ ਪਈ ਹੋਈ ਆ, ਨਸ਼ਾ ਨਹੀਂ ਮੈਂ ਕਹਿੰਦਾ ਚਿੱਟਾ, ਚਿੱਟੇ ਦੀ ਬਿਮਾਰੀ ਲੱਗੀ ਹੋਈ ਹੈ ਇਹਨੂੰ। ਉਸ ਬਿਮਾਰੀ ਦੇ ਏਵਜ ਦੇ ਵਿੱਚ ਇਹਨੂੰ ਟੀਕੇ ਦੇ ਬਦਲੇ ਇਹਦਾ ਜਿਸਮ ਖਰੀਦਿਆ ਵੇਚਿਆ ਜਾਂਦਾ। ਬਣੀ ਆ ਉੱਥੇ ਪਾਰਕ ਦੇ ਵਿੱਚ ਸੌਂਦੀ ਸੀ।
ਨਹੀਂ, ਇਸ ਤਾਂ ਸੁੱਤੀ ਨਹੀਂ ਸੀ।
ਉੱਥੇ ਇਹ ਸੜਕਾਂ ਤੇ ਤੁਸੀਂ ਸੋਚ ਸਕਦੇ ਹੋ ਕਿੱਦਾਂ ਦੇ ਦਰਿੰਦੇ ਲੋਕ ਘੁੰਮਦੇ ਆ, ਇਹਦੇ ਨਾਲ ਕਿਹੜੀ ਭਲੀ ਕੀਤੀ ਹੋਣੀ ਹੈ ਕਿਸੇ ਨੇ। ਹੋਰ ਨਸ਼ਾ ਕਰਦੀਆਂ, ਚਿੱਟਾ ਲਾਉਂਦੀ, ਉਹਨਾਂ ਨੂੰ ਤੂੰ ਕੀ ਕਹਿਣਾ ਚਾਹੁੰਦੀ ਹੈ ਪੁੱਤ?
ਮੈਂ ਉਹਨਾਂ ਨੂੰ ਇਹੀ ਸੰਦੇਸ਼ ਦਊਂਗੀ ਵੀ ਨਸ਼ੇ ਪੱਤਿਆਂ 'ਚ ਕੁਛ ਨਹੀਂ ਪਿਆ, ਜੇ ਤੁਸੀਂ ਕੰਮ ਕਰਦੇ ਹੋ it's okay.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ, ਬਸ ਮੈਂ ਤਾਂ ਹੀ ਕਹਿ ਕੇ।
ਅਸੀਂ ਲੁਧਿਆਣੇ ਸਿਵਲ ਹਸਪੀਟਲ ਪਹੁੰਚੇ ਆ,
ਹਾਂ ਨਾ।
Recovery ward.
ਓ ਚਾਹ ਪੀ ਲਈ?
ਇੱਥੇ ਇੱਕ ਕੁੜੀ ਆ, ਅਡੈਕਟ ਆ, ਚਿੱਟੇ
ਪੀ ਜਾਂਦੇ।
ਪੀ ਲੈ, ਪੀ ਲੈ। ਆਪ ਇਧਰ ਹੋ ਜਾਓ ਥੋੜਾ ਸਾ ਉੱਠ ਕੇ।
ਦੇ ਟੀਕੇ ਲਾਉਂਦੀ ਸੀ ਵਿਚਾਰੀ, ਤੇ ਉਹਨੂੰ ਐਂਬੂਲੈਂਸ ਇੱਕ ਸੌ ਅੱਠ ਵਾਲੇ ਲੈ ਕੇ ਆਏ।
ਆ ਜਾ, ਚੱਲ ਉੱਠ, ਚੱਲ ਲੈ ਕੇ ਚੱਲਾ।
ਆ ਪਿਸਤਲ ਫੜਾ ਦੇ ਮਾਮਾ ਨੂੰ।
ਉੱਥੋਂ ਜਦੋਂ ਇੱਕ ਸੌ ਅੱਠ ਤੇ ਲੈ ਕੇ ਆਂਦਾ, ਸਵੇਰੇ ਕਰੀਬ ਅੱਠ ਵਜੇ ਸਾਹ ਦੇ ਮਾਰਨਿੰਗ ਦੇ ਵਿੱਚ ਉਹਨੂੰ ਭੈਣ ਨੂੰ ਇੱਥੇ ਸਿਵਲ ਹਸਪੀਟਲ ਲੁਧਿਆਣੇ ਦਾਖਲ ਕਰਾਇਆ ਗਿਆ।
ਇਹ ਬਸ ਚਾਹ ਹੈ।
ਤੇ ਹੁਣ ਆਪਾਂ ਦੇਖਦੇ ਹਾਂ।
ਆ ਜਾ।
ਹੋਰ ਕਿਹਨੇ ਪਈ ਸੀ? ਮੈਂ ਹੀ ਪੀ।
ਆਹੋ, ਤੂੰ ਪੀਣੀ ਸੀਗੀ ਚਾਹ।
ਹਾਂਜੀ, ਇਹ ਭੈਣ, ਸਤਿ ਸ਼੍ਰੀ
ਹਾਂ, ਸਤਿ ਸ਼੍ਰੀ ਅਕਾਲ ਕਰ।
ਸਤਿ ਸ਼੍ਰੀ ਅਕਾਲ।
ਅਕਾਲ ਭੈਣ, ਕਿਵੇਂ ਆ?
ਸਤਿ ਸ਼੍ਰੀ ਅਕਾਲ। ਠੀਕ ਆ, ਵਧੀਆ।
ਕੀ ਨਾਂ ਤੇਰਾ ਹੈ?
ਹਾਂ।
ਕੌਰ। ਕਿੰਨਾ ਪੜ੍ਹੀ ਹੈ ਤੂੰ?
Plus two.
Plus two ਕੀਤੀ ਨਾ?
ਹਾਂਜੀ।
ਆਫ
ਹਾਂਜੀ।
ਦਾ ਨੇਮ?
ਸਿੰਘ।
ਸਿੰਘ। ਤੇਰੀ ਮੈਰਿਜ ਵੀ ਹੋਈ ਆ?
ਹਾਂਜੀ, ਪਹਿਲਾਂ ਵੀ ਬਹੁਤ ਟਾਈਮ।
ਅੱਛਾ, ਕਰ ਤੂੰ
ਉਹ ਹੋਰ ਆ, ਤੇਰੀ ਮਾਸੀ ਦੀ ਕੁੜੀ ਨਹੀਂ ਹੈਗੀ ਉਹ।
ਨਾਮ ਕੀ ਆ ਉਹਦਾ?
ਨਾਮ ਪਤਾ ਨਹੀਂ ਮੈਨੂੰ ਕੀ ਆ, ਹੁਣ ਨਵੀਂ ਪੇਸ਼ੈਂਟ ਆਈ ਹੈ ਨਾ, ਨਾਮ ਨਹੀਂ ਪਤਾ ਮੈਨੂੰ। ਹੂੰ।
ਕੀ ਕਰਦੀ ਸੀ ਨਸ਼ਾ ਤੂੰ ਪੁੱਤ?
ਹਾਂਜੀ।
ਕੀ ਨਸ਼ਾ ਕਰਦੀ ਸੀ ਤੂੰ?
ਪਹਿਲਾਂ ਤਾਂ ਡਰਿੰਕ ਕਰਦੀ ਸੀ ਦੋ ਸਾਲ, ਪਾਪਾ ਐਕਸਪਾਇਰ ਹੋ ਗਏ।
ਕੀ ਕਰਦੇ ਸੀ?
ਪਾਪਾ ਐਕਸਪਾਇਰ ਹੋ ਗਏ ਇਹਦੇ ਤੇ ਉਸ
ਡਰਿੰਕ
ਅੱਛਾ, ਡਰਿੰਕ ਕਰਦੇ ਸੀ।
ਤੋਂ। ਹਾਂਜੀ,
ਉਹ ਕਰਦੇ ਸੀ,
ਪਾਪਾ ਡਰਿੰਕ ਕਰ ਹਾਂ, ਪਾਪਾ ਡਰਿੰਕ ਕਰਦੇ।
ਡੈਡੀ ਕਰਦੇ।
ਬਹੁਤ ਜ਼ਿਆਦਾ ਕੀਤੀ ਆ ਤੇ ਲਿਮਟ ਦੀ ਕਰ ਦਿੰਦੇ ਨਾ, ਸ਼ਾਇਦ ਉਹ ਜਿੱਤੇ ਹੁੰਦੇ ਮੇਰੇ ਕੋਲ ਤੇ ਮੈਨੂੰ ਥੋੜਾ ਧੱਕਾ ਦੀ ਲੋੜ ਨਹੀਂ ਸੀ ਪੈਣੀ।
ਹੂੰ।
ਕਹਿੰਦੀ ਵੀ ਮੈਂ ਜੇ ਮੇਰੇ ਫਾਦਰ ਡਰਿੰਕ ਨਾ ਕਰਦੇ ਹੁੰਦੇ ਅੱਜ ਜਾਂ ਜਿੰਦਾ ਵੀ ਹੁੰਦੇ, ਮੈਂ ਇੱਥੇ ਨਾ ਹੁੰਦੀ।
ਹੂੰ।
ਕੋਈ ਅਸੀਂ ਸਮਝਦੇ ਪੁੱਤ, ਕੋਈ ਵੀ ਇਨਸਾਨ ਜਦੋਂ ਕੁਰਾਹੇ ਪੈਂਦਾ ਉਹਦੇ ਪਿੱਛੇ ਕੋਈ ਵਜ੍ਹਾ ਤਾਂ ਹੁੰਦੀ ਆ, ਹਨਾ? ਤੇਰੀ ਲਾਈਫ ਦੇ ਵਿੱਚ ਜੋ ਅੱਜ ਹੋ ਰਿਹਾ, ਇਹਦੇ ਪਿੱਛੇ ਗਲਤੀਆਂ ਤੇਰੀਆਂ ਘੱਟ, ਉਹਨਾਂ ਦੀਆਂ ਜ਼ਿਆਦਾ, ਜਿਨ੍ਹਾਂ ਨੇ ਤੈਨੂੰ ਸੰਭਾਲਣਾ ਸੀਗਾ, ਹਨਾ? ਇੱਕ ਰਿਸ਼ਤੇਦਾਰ, ਭੈਣ ਭਰਾ, ਮਾਮੇ ਮਾਸੀਆਂ, ਚਾਚੇ ਤਾਏ, ਮਤਲਬ ਉਹ ਸਪੋਰਟ ਸਿਸਟਮ ਕਾਹਦੇ ਲਈ ਹੁੰਦਾ ਹੋਰ? ਪਰ ਮੈਂ ਤੇਰੇ ਤੋਂ ਇੱਕ ਹੁਣ ਫਰੀਡਮ, ਇੱਕ ਬਿਲਕੁਲ ਫਰੈਂਕਲੀ ਗੱਲ ਕਰਨਾ ਚਾਹੁੰਦਾ ਵੀ ਜੇ ਤੈਨੂੰ ਠੀਕ ਲੱਗੇ ਤਾਂ ਕਰੀ ਗੱਲ।
ਉਹ
ਤੂੰ ਦੱਸਣਾ ਚਾਹੁੰਦੀ ਹੈ ਸਾਰਾ ਕੁਝ? ਤੂੰ ਆਪਣੇ ਆਪ ਨੂੰ ਠੀਕ ਕਰਨਾ ਚਾਹੁੰਦੀ ਹੈ ਹੁਣ?
ਹਾਂ, ਮੈਂ ਕਿਹਾ ਇਹਨਾਂ ਨੂੰ, ਮੈਂ ਕਿਹਾ
ਤੂੰ ਚਾਹੁੰਦੀ ਹੈ ਆਪਣੀ ਮੰਮੀ ਦੇ ਨਾਲ ਖੜਨਾ ਆਪਣੇ ਬੱਚਿਆਂ ਦੇ ਲਈ?
ਇਹਦੀ ਮਦਰ ਦੇ ਨਾਲ।
ਉਹਨੂੰ ਤਾਂ ਕੋਈ ਫਾਇਦਾ ਨਹੀਂ, ਉਹਨੂੰ ਪੈਸੇ ਨਾਲ ਪਿਆਰ ਆ, ਉਹਦੇ ਨਾਲ ਕੋਈ ਮਤਲਬ ਨਹੀਂ। ਜਦੋਂ ਮੈਂ ਪੱਚੀ ਪੱਚੀ
ਮਦਰ ਦਾ ਕੀ ਨਾਂ ਪੁੱਤ? ਜਿਸ ਤੇਰੇ ਬੱਚੇ ਨੇ ਦੋ, ਕਿੱਡੇ ਕਿੱਡੇ ਕੁ ਨੇ?
ਹੂੰ ਡੇਢ ਸਾਲ, ਤਿੰਨ ਸਾਲ।
ਹੈ?
ਇੱਕ ਤਿੰਨ ਸਾਲ ਦੀ, ਇੱਕ ਪੰਜ ਸਾਲ ਦਾ।
ਓਕੇ, ਬੇਟਾ ਬੇਟੀ ਆ?
ਬੇਟਾ ਬੇਟੀ ਹੈ।
ਬੇ
ਇਹ ਸੱਤ ਸਾਲ ਪਹਿਲੇ ਇਹਦੀ ਮੈਰਿਜ ਹੋਈ ਸੀਗੀ ਸਰ, ਜਿਹੜੀ ਮੈਨੂੰ ਇਹਦੀ ਇਨਫੋਰਮੇਸ਼ਨ ਪਤਾ ਚੱਲੀ ਹੈ ਸਾਰੀ। ਸੱਤ ਸਾਲ ਪਹਿਲੇ ਕਹਿੰਦੇ ਵੀ ਇਹਦੀ ਮੈਰਿਜ ਹੋਈ ਸੀ, ਕਿਸੇ ਵਜ੍ਹਾ ਕਰਕੇ ਹਸਬੈਂਡ ਵਾਈਫ ਦੇ ਨਾਲ ਬਣੀ ਨਹੀਂ, ਤੇ ਮਦਰ ਦਾ ਤਾਂ ਕਹਿਣਾ ਸੀ ਵੀ ਗਲਤ ਸੰਗਤ 'ਚ ਉਦੋਂ ਹੀ ਪੈ ਗਈ ਸੀਗੀ। ਫਿਰ ਉਹਦੇ ਬੱਚੇ ਜਿਹੜੇ ਹੈਗੇ ਆ, ਉਹ ਮਾਤਾ ਜੀ ਨੇ ਸਾਂਭੇ ਹੋਏ ਆ, ਤੇ ਇਹਦਾ ਬ੍ਰਦਰ ਵੀ ਆ ਜਿਹੜਾ ਗਿਆਰ੍ਹਵੀਂ 'ਚ ਆ।
ਇਹ ਵੀ ਪੁੱਛਣਾ ਸੀ ਰੀਜ਼ਨ ਵੀ ਜਵਾਕ ਕਿਉਂ ਸਾਂਭੇ ਹੋਏ ਆ।
ਬੇਟਾ ਬ- ਤੇਰੇ ਬੇਟੇ ਦਾ ਕੀ ਨਾਂ?
ਕੋਈ ਨਾ ਕੋਈ ਰੀਜ਼ਨ, ਹਰੇਕ ਚੀਜ਼ ਪਿੱਛੇ ਨਾ ਕੋਈ ਨਾ ਕੋਈ ਰੀਜ਼ਨ ਹੁੰਦਾ।
ਹਾਂ, ਉਹ ਚੱਲ ਤੈਨੂੰ ਮੈਂ
ਬੇਟੇ ਦਾ ਕੀ ਨਾਂ ਹੈ?
ਵੱਡੇ ਦਾ ਕਰਨ ਵੀ ਕਰਨ।
ਹਾਂ। ਹਾਂਜੀ।
ਔਰ ਬੇਟੀ ਦਾ ਨਾਂ? ਬੇਟੀ ਦਾ ਨਾਂ?
ਹਮ, ਦੋਨੋਂ ਹੀ
ਨਾ, ਦੋਨੋਂ ਹੀ ਮੁੰਡੇ ਆ।
ਦੋਨੇ ਮੁੰਡੇ ਨੇ?
ਮੁੰਡੇ, ਹਾਂ।
ਹਾਂ।
ਇੱਕ ਇੱਕ ਹੈ, ਦੋ ਬੇਟੇ ਆ ਤੇਰੇ।
ਤੇ ਭਰਾ ਇਹਦਾ ਟੈਂਥ 'ਚ ਪੇਪਰ ਦੇ ਰਿਹਾ।
ਬਹਿ ਜਾ ਇੱਥੇ ਪੁੱਤ, ਬਹਿ ਜਾ ਇੱਥੇ, ਬਹਿ ਜਾ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਪ੍ਰੀਤ ਸਿੰਘ ਬੋਲ ਰਿਹਾ ਜੀ ਮਨੁੱਖਤਾ ਦੀ ਸੇਵਾ ਤੋਂ।
ਕੀ ਸਨੀ? ਉਹ ਆ ਗਿਆ, ਫੋਨ ਆ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਪਛਾਣਿਆ ਤੁਸੀਂ ਸਾਨੂੰ, ਜਾਣਦੇ ਹੋ ਨਾ?
ਹਾਂਜੀ, ਠੀਕ ਹੈ। ਸਤਿਗੁਰੂ ਨਗਰ, ਹਾਂ, ਕਿਲੋ ਚੌਂਕ, ਲੋਹਾਰਾ।
ਜੀ? ਫਿਕਰ ਨਾ ਕਰ ਮਾਂ, ਇਹ ਮੇਰੀ ਧੀ ਆ, ਇਹ ਮੇਰੀ ਭੈਣ ਆ।
ਬੇਬੇ ਸ਼ਰਮ ਪ੍ਰੈਸ ਰਿਪੋਰਟਰ ਵਾਲੇ, ਪ੍ਰੈਸ ਰਿਪੋਰਟਰ ਵਾਲੇ ਨੇ।
ਅਸੀਂ ਇਹਦੇ ਕੋਲੇ ਆ ਗਏ ਆ ਇੱਥੇ ਸਿਵਲ ਹਸਪਤਾਲ 'ਚ।
ਕੀ?
ਰੋ ਨਾ ਮਾਂ, ਰੋ ਨਾ ਮਾਂ, ਤੇ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ ਮਾਂ।
ਅੱਛਾ ਜੀ। ਉਹ ਯਾਰ ਕਦੇ ਕਦੇ ਮੇਰਾ ਸੱਚ ਰਹਿੰਦੀ ਹੈ।
ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਸਾਡੀ ਇਹ ਭੈਣ, ਸਾਡੀ ਇਹ ਧੀ ਠੀਕ ਹੋ ਜਾਵੇ।
ਮੇਰਾ ਜਿਹੜਾ ਭਰਾ ਨਾ, ਉਹ ਇੱਥੇ ਦਿਖਾ
ਮਾਂ, ਇਹ ਕਿੰਨੇ ਕੁ ਟਾਈਮ ਤੋਂ ਚਿੱਟਾ ਲਾ ਰਹੀ ਆ?
ਹੂੰ।
ਉਹ ਫਰਕ ਮਤਲਬ ਕਰਦਾ ਸਾਡੇ
ਮੇਰਾ ਛੋਟਾ ਵਾ।
ਅੱਛਾ ਜੀ।
ਤੇ ਇੱਕ ਮੇਰੀ ਸੱਸ ਆ ਜਾਣੀ ਜਿਹਨੂੰ ਕਿ ਮੈਂ ਸਾਂਭਦੀ ਹਾਂ, ਛੋਟੇ ਛੋਟੇ ਦੋ ਬੱਚੇ ਆ ਜਿਹਨੂੰ ਮੈਂ ਸਾਂਭਦੀ ਆ।
ਬੱਚੇ ਇਹਦੇ ਕੀ ਹੈ ਜੀ?
ਇਹਦੇ ਦੋ ਬੱਚੇ ਆ ਜੀ, ਦੋ ਮੁੰਡੇ ਆ ਇਹਦੇ।
ਕੀ ਨਾਂ ਜੀ ਉਹਨਾਂ ਦੇ?
ਇੱਕ ਤਾਂ ਫਤਿਹ ਜੀ ਦਾ।
ਹਾਂ, ਦੱਸਦੀ ਹੈ ਕਰਨ। ਇੱਕ ਸੱਤ ਸਾਲ ਦਾ ਜੀ, ਆ ਪੰਜ ਸਾਲ ਦਾ, ਇੱਕ
ਹਾਂਜੀ,
ਨਹੀਂ ਨਹੀਂ,
ਤਿੰਨ ਸਾਲ ਦਾ,
ਇੱਕ ਪੰਜ ਸਾਲ ਦਾ ਵਾ, ਇੱਕ ਸਵਾ ਕੁ ਚਾਰ ਸਾਲ ਦਾ ਜੀ।
ਸਵਾ ਕੁ ਚਾਰ। ਇਹਦੇ ਘਰ ਵਾਲੇ ਨਾਲ ਇਹਦਾ ਤਲਾਕ ਹੋ ਗਿਆ ਜੀ?
ਹਾਂਜੀ ਹਾਂਜੀ, ਇਹਦੀ ਜਠਾਣੀ ਨੇ ਥੋੜਾ ਜਿਹਾ ਕੰਮ ਖਰਾਬ ਕਰਵਾਤਾ ਸੀ, ਉਹ ਗੈਸ ਤੋਂ ਲਾ ਘੰਟਾ ਤੇ ਮੈਂ ਤਾਂ ਪੁੱਤ ਜਮੇ ਪੱਟੀ ਗਈ ਜਮੇ ਯਾਰ।
ਨਹੀਂ, ਉਦਾਂ ਦਾ ਤਲਾਕ ਹੋ ਗਿਆ ਜਾਂ ਉਦਾਂ ਹੀ ਲੱਗ ਰਹਿੰਦੇ ਆ?
ਹਾਂਜੀ, ਨਹੀਂ ਤਲਾਕ ਹੋ ਗਿਆ ਸੀ, ਪੰਚਾਇਤੀ ਤਲਾਕ ਹੋਇਆ ਵੇ।
ਘਰ ਵਾਲਾ ਕਿੱਥੇ ਆ ਇਹਦਾ ਮਾਂ?
ਬਹਿਰੀਨ ਚ।
ਅੱਛਾ, ਬਹਿਰੀਨ ਚ ਆ ਉਹ। ਤੇ ਇਹ ਇਹ ਮਾਂ ਨਾਨਕੀ ਪਲੀ ਆ ਕੁੜੀ ਤੁਹਾਡੀ?
ਉਹ ਵੀ ਪੁੱਤ ਮੈਂ ਤਾਂ ਬਹਿਰੀਨ ਚ ਆ ਗਈ ਬਾਅਦ।
ਨਾਨਕੀ ਪਲਦੀ ਸੀ
ਹੈ ਜੀ।
ਇਹ ਬੇਟੀ ਤੁਹਾਡੀ?
ਸਨੀ, ਇਹਨੂੰ ਤਾਂ ਰਿਪੋਰਟ ਸਾਢੇ ਤਿੰਨ ਚਾਰ ਵਜੇ ਮਿਲ
ਨਾਨਕੇ ਪਿੰਡ ਪੜ੍ਹੀ ਆ?
ਥੋੜਾ ਜਿਹਾ ਪੜ੍ਹੀ ਆ ਉੱਥੇ ਵੀ, ਉੱਥੇ ਮੈਂ ਵੀ ਉੱਥੇ ਕੰਮ ਤੇ ਲੱਗੀ ਹੋਈ ਸੀ ਕਾਲਜ ਦੇ ਵਿੱਚ, ਇਹ ਵੀ
ਤੂੰ ਕਿ ਜਦੋਂ ਤੂੰ ਬਾਹਰ ਗਈ
ਅੱਛਾ, ਤੁਸੀਂ ਵੀ ਉੱਥੇ ਹੀ ਸੀਗੇ, ਜਿਹੜੇ
ਪੜ੍ਹੀ ਉੱਥੇ ਥੋੜ੍ਹੀ।
ਉਹ ਸੀਗੀ ਇਹ।
ਕਾਲਜ 'ਚ ਪੜ੍ਹਦੀ ਸੀਗੀ ਉਸੇ ਕਾਲਜ 'ਚ ਤੁਸੀਂ ਕੰਮ ਕਰਦੇ ਸੀ।
ਉਹਦਾ ਤਾਂ ਸੱਤਵੀਂ ਅੱਠਵੀਂ ਚ ਸੀ ਮੈਂ।
ਤੇ ਜਾਣੀ ਕਿ ਹੁਣ ਇੰਜੈਕਸ਼ਨ ਵਗੈਰਾ, ਟੀਕੇ ਵਗੈਰਾ ਫਿਰ ਜਿਵੇਂ ਲਾਉਂਦੀ ਆ, ਤੇ ਇਹ ਪੈਸੇ ਪੂਸੇ ਕਿੱਥੋਂ ਲੈਂਦੀ ਆ ਮਾਂ?
ਫਿਰ
ਸਹੀ ਗੱਲ, ਬਹੁਤਾ ਤੂੰ ਮੇਰਾ ਪੁੱਤ ਮੈਂ ਤੈਨੂੰ ਕਹਿ ਇਹ ਜਿਹਦੇ ਕੋਲੇ ਵੀ ਰਹਿੰਦੀ ਆ ਉਹ
ਵਾਹਿਗੁਰੂ। ਓ ਹੋ ਹੋ ਹੋ,
ਹੂੰ।
ਨੀਚੇ ਬੈਠਾ
ਇਹਦੇ ਜਿਸਮ ਦੀ ਕਮਾਈ
ਨੀਚੇ ਬੈਠ ਜਾ।
ਹੈ ਨਹੀਂ ਹੋਰ।
ਖਾਂਦੇ ਆ।
ਕੀ ਹੈ ਨਹੀਂ ਹੋਰ।
ਵਾਹਿਗੁਰੂ ਵਾਹਿਗੁਰੂ।
ਨਹੀਂ ਨੀਚੇ ਕਸੇ ਨਹੀਂ ਬਹਿ
ਗੋਦੀ 'ਚ ਬੈਠ ਜਾ।
ਤੇ ਮਾਂ ਮੇਰੀ, ਇਹ ਇੱਕ ਮੈਂ ਤੁਹਾਡੇ ਨਾਲ ਹੋਰ ਗੱਲ ਕਰਨੀ ਸੀ ਵੀ ਜੇ ਅਸੀਂ ਇਹਨੂੰ ਆਪਣੇ ਕੋਲ ਲੈ ਕੇ ਜਾਂਦੇ ਹਾਂ ਉੱਥੇ ਟ੍ਰੀਟਮੈਂਟ ਲਈ, ਦੇਖੋ ਇਹਨੇ ਉੱਥੇ ਭੜਕਣਾ, ਇਹਨੇ ਰੁਕਣਾ ਨਹੀਂ ਸਾਡੇ ਕੋਲੇ, ਭੱਜੂ ਇਹ।
ਬੈਠਾ ਹੈ। ਪੀ ਲੈ ਪੀ ਲੈ ਪੀ ਲੈ ਪਾਣੀ ਚਾਹ ਪੀ ਲੈ।
ਤੁਸੀਂ ਉੱਥੇ ਆਵੋਗੇ, ਸਾਨੂੰ ਇਜਾਜ਼ਤ ਦਿਓਗੇ, ਸਾਡੇ ਨਾਲ ਖੜੋਗੇ, ਸਾਥ ਦਿਓਗੇ? ਹਾਂ, ਕੱਲ੍ਹ ਨੂੰ, ਕੱਲ੍ਹ ਨੂੰ ਜੀ ਉੱਥੇ ਮਨੁੱਖਤਾ ਦੀ ਸੇਵਾ ਤੇ ਆਉਣਾ ਜੀ ਤੁਸੀਂ ਹਸਨਪੁਰ। ਤੇ ਅਸੀਂ ਭੈਣ ਨੂੰ ਇੱਥੋਂ ਸਿਵਲ ਹਸਪਤਾਲ ਤੋਂ ਹੁਣ ਛੁੱਟੀ ਕਰਾ ਕੇ ਉੱਥੇ ਲੈ ਕੇ ਜਾ ਰਹੇ ਹਾਂ। ਵਾਹਿਗੁਰੂ ਕਿਰਪਾ ਕਰਨ। ਇਹ ਹਾਂ, ਤੇ ਇੱਕ ਮੈਂ ਹੋਰ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਹੁਣ ਇਹ ਸਵੇਰਿਓਂ ਮਤਲਬ ਕਿੱਥੇ ਸੀ, ਇਹ ਕਿੱਥੋਂ ਲੈ ਕੇ ਗਏ ਚੱਕ ਕੇ ਇਹਨੂੰ ਉਹ ਇੱਕ ਸੌ ਅੱਠ ਵਾਲੇ, ਤੁਹਾਨੂੰ ਪਤਾ ਕੁਛ?
ਮੈਂ ਕਹਿੰਦੀ ਕਰੀ ਚੱਲ ਦਫਾ ਹੋ।
ਇਹ ਕਿੱਥੇ ਰਹਿ ਰਹੀ ਸੀ ਹੁਣ?
ਮੈਂ
ਬੱਸ ਸਟੈਂਡ ਨੇੜੇ ਟੈਂਕੀ ਵਾਲੀ ਪਾਰਕ ਪੂਰਕ ਦੇ ਰਹਿੰਦੀ ਸੀ। ਘੋਗਾ। ਅੱਛਾ,
ਅੱਗੇ ਆਇਆ ਹੈ ਹੋ ਗਿਆ
ਕੀ?
ਉਹ ਕਿੱਥੋਂ ਦਾ ਸੀ ਬੰਦਾ?
ਉਹ ਅੰਧਿਆ ਜਲੰਧਰ।
ਬੱਸ ਸਟੈਂਡ ਦੇ ਨੇੜੇ ਖੋਖਾ ਉਹਦਾ,
ਹਾਂ,
ਤੇਰੀਆਂ ਪੋਲਾਂ ਖੁੱਲ੍ਹ ਗਈਆਂ।
ਖੁੱਲੇ ਜਾਵੇ ਆਪਾਂ ਨੂੰ ਕੋਈ ਚੱਕਰ ਨਹੀਂ।
ਬੱਸ ਸਟੈਂਡ ਦੇ ਬੱਸ ਸਟੈਂਡ ਦੇ ਨੇੜੇ ਹੋਟਲ ਆ ਜਿਹੜਾ, ਉੱਥੇ ਇਹਨੂੰ ਭੇਜਦੇ ਆ ਉਹ।
ਨਹੀਂ ਨਹੀਂ, ਗੱਲ ਕਰਨੀ ਖੋਖਾ ਖੁੱਲ੍ਹਾ, ਉਹ ਖੁੱਲ੍ਹਾ।
ਹੂੰ। ਹੂੰ।
ਕੱਲ ਨੂੰ ਤੂੰ ਆਈ ਮਾਂ, ਕੋਈ ਨਾ, ਆਪਾਂ ਬੈਠ ਕੇ ਗੱਲ ਕਰਾਂਗੇ ਸਾਰੀ।
ਲੱਗੇ ਹੋਏ ਨੇ। ਉਹਨਾਂ ਨੂੰ ਕਿ ਐਚ ਆਈ ਵੀ ਦਾ ਪਹਿਲੇ ਲਾ ਦਿਓ।
ਰਾਮ ਹੈਗਾ।
ਰਾਮ ਸੀ ਨਾ।
ਠੀਕ ਆ, ਠੀਕ ਠੀਕ ਆ। ਐਚ ਆਈ ਵੀ ਦੇ ਟੈਸਟ ਹੋਏ ਤੇਰੇ? ਐਚ ਆਈ ਵੀ ਹੈਗਾ ਤੈਨੂੰ?
ਨਹੀਂ, ਕੁਛ ਨਹੀਂ, ਬਸ ਬਲੱਡ ਥੋੜਾ ਜਿਹਾ ਘੱਟ ਹੈ। ਚਲੋ ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੈਠ ਜਾ, ਬੈਠ ਜਾ, ਬੈਠ ਜਾ।
ਭਈਆ।
ਫਤਿਹ। ਕੌਰ, ਪੰਜਾਬ ਦੀ ਧੀ, ਲੁਧਿਆਣੇ ਜ਼ਿਲ੍ਹੇ ਦੀ
ਕਹਿਣਾ ਮੰਨ, ਬੈਠ ਜਾ ਤੂੰ।
ਚਲੋ।
ਇਹ ਮੇਰੀ ਧੀ ਅੱਜ ਸਾਨੂੰ ਸਿਵਲ ਹਸਪਤਾਲ ਤੋਂ ਮਿਲੀ।
ਠੀਕ ਹੈ,
ਸਿਵਲ ਹਸਪਤਾਲ ਦੇ ਵਿੱਚ ਇਹਨੂੰ ਇੱਕ ਸੌ ਅੱਠ ਐਂਬੂਲੈਂਸ ਦੇ ਵਿੱਚ ਲੈ ਕੇ ਆਏ।
ਬੈਠੀ ਰਹਿ ਜਾ।
ਧੰਨਵਾਦ ਸਾਡੀ ਛੋਟੀ ਭੈਣ ਦਾ, ਜੱਸ ਦਾ। ਇਹ ਗੁਰੂ ਦੀ ਸਿੰਘਣੀ ਇਸ ਸਿਵਲ ਹਸਪਤਾਲ ਦੇ ਵਿੱਚ ਲਾਵਾਰਸ ਜਿਹੜੇ ਅਨਨੋਨ ਵਾਰਡ ਦੇ ਵਿੱਚ ਲੋਕ ਆਉਂਦੇ ਨੇ, ਉਹਨਾਂ ਦੀ ਸੇਵਾ ਕਰਦੇ ਨੇ ਭੈਣ ਪੂਰੀ ਤਨਦੇਹੀ ਨਾਲ। ਆਪਣੇ ਆਪ ਦੇ ਵਿੱਚ ਇੱਕ ਐਨ ਜੀ ਓ ਨੇ, ਇੱਕ ਆਪਣੇ ਆਪ ਦੇ ਵਿੱਚ ਇੱਕ ਸੁਸਾਇਟੀ ਨੇ ਇਹ ਸੇਵਾ ਕਰਦੇ ਨੇ। ਇਹਨਾਂ ਨੇ ਸਾਨੂੰ ਅੱਜ ਕਾਲ ਕੀਤੀ। ਜਸ ਭੈਣ ਨੇ ਸਾਨੂੰ ਦੱਸਿਆ ਵੀ ਇੱਕ ਬੇਟੀ, ਇੱਕ ਧੀ, ਇੱਕ ਭੈਣ ਆਈ ਆ, ਉਹਨੂੰ ਇੱਕ ਸੌ ਅੱਠ ਵਾਲੇ ਛੱਡ ਕੇ ਸਾਡੇ ਕੰਟਰੋਲ 'ਚ ਨਹੀਂ ਆ ਰਹੀ, ਭੱਜ ਰਹੀ ਆ ਬਾਹਰ ਨੂੰ। ਵੀ ਉਦੋਂ ਹਾਲਤ ਇੰਨੀ ਮਾੜੀ ਆ, ਇਕੱਲੀ ਤੁਰ ਵੀ ਨਹੀਂ ਸਕਦੀ, ਡਿੱਗ ਰਹੀ ਆ। ਦੱਸ ਆਪਣੇ ਆਪ ਬਾਰੇ ਜੋ ਰਹੀ ਆ, ਉਹਨੂੰ ਸੁਣ ਕੇ ਕੰਨਾਂ ਦੇ ਵਿੱਚੋਂ ਵੀ ਕੌੜਾ ਤੇਲ ਪਾਉਣ ਨੂੰ ਮਨ ਕਰਦਾ, ਜੋ ਇਸ ਧੀ ਦੇ ਨਾਲ ਵਿਚਰਿਆ ਜਾਂ ਹੋਇਆ ਜਾਂ ਇਹ ਬਰਦਾਸ਼ਤ ਕਰ ਰਹੀ ਹੈ, ਜੋ ਇਹ ਇਸ ਟਾਈਮ ਸਹਿ ਰਹੀ ਆ।
ਦੋ ਦੋ ਪੈਕਟ ਸੀ।
ਚਿੱਟੇ ਦੀ ਆਦਤ ਪਈ ਹੋਈ ਆ, ਨਸ਼ਾ ਨਹੀਂ ਮੈਂ ਕਹਿੰਦਾ ਚਿੱਟਾ, ਚਿੱਟੇ ਦੀ ਬਿਮਾਰੀ ਲੱਗੀ ਹੋਈ ਹੈ ਇਹਨੂੰ। ਉਸ ਬਿਮਾਰੀ ਦੇ ਇਵਜ਼ ਦੇ ਵਿੱਚ ਇਹਨੂੰ ਟੀਕੇ ਦੇ ਬਦਲੇ ਇਹਦਾ ਜਿਸਮ ਖਰੀਦਿਆ ਵੇਚਿਆ ਜਾਂਦਾ। ਲੁਧਿਆਣੇ ਬੱਸ ਸਟੈਂਡ ਦੇ ਨੇੜੇ ਕੋਈ ਹੋਟਲ ਆ, ਉੱਥੇ ਇਹਨੂੰ ਭੇਜਿਆ ਜਾਂਦਾ, ਜਿਹਦੇ ਬਦਲੇ 'ਚ ਇਹਨੂੰ ਹਜ਼ਾਰ ਪੰਦਰਾਂ ਸੌ ਰੁਪਏ ਦਾ ਚਿੱਟਾ ਦਿੱਤਾ ਜਾਂਦਾ। ਟੀਕੇ ਲਾਉਂਦੇ। ਦੋ ਬੱਚੇ ਆ ਇਹਦੇ, ਛੱਬੀ ਸਾਲ ਦੀ ਕੁੜੀ ਆ, ਉੱਨੀ ਸੌ ਅਠਾਨਵੇਂ ਦਾ ਜਨਮ ਆ, ਪਿੰਡ ਦੇ ਵਿੱਚ ਜੰਮੀ, ਜ਼ਿਮੀਂਦਾਰ ਪਰਿਵਾਰ ਦੇ ਵਿੱਚ ਜੰਮੀ, ਚੰਗੇ ਪਰਿਵਾਰ ਦੇ ਵਿੱਚ ਵਿਆਹੀ ਗਈ।
ਬਲੈਕ ਨੇਲ ਬਣ ਸੋਹਣੇ।
ਇਸ ਧੀ ਦਾ ਦੋ ਪੁੱਤ ਨੇ, ਇੱਕ ਪੁੱਤ ਪੰਜ ਸਾਲ ਦਾ, ਇੱਕ ਚਾਰ ਸਾਲ ਦਾ।
ਮੈਂ ਲਾਉਂਦੀ ਨਹੀਂ।
ਪਤੀ ਤੋਂ ਅਲੱਗ ਹੋ ਚੁੱਕੀ ਆ, ਡਿਵੋਰਸ ਹੋ ਚੁੱਕਿਆ ਵਾ। ਪਿਛਲੇ ਕਈ ਸਾਲਾਂ ਤੋਂ ਨਸ਼ੇ ਦੀ ਆਦਤ ਕਰਕੇ।
ਬਾਈ ਜੀ, ਇਹਦੇ ਸੱਟਾਂ ਵਗੈਰਾ ਵੱਜੀਆਂ ਪਈਆਂ, ਉਹਦਾ ਕੁਝ ਪਤਾ ਲੱਗਿਆ ਕੀ ਕਾਰਨ ਇਹ ਬੇਸੁੱਧ ਪਈ ਹੋਈ ਸੀ ਪਲਾਟ 'ਚ?
ਵੀਰੇ, ਇਹ ਲੁਧਿਆਣੇ ਬੱਸ ਸਟੈਂਡ ਦੇ ਬਾਹਰ ਜਿੱਥੇ ਟੈਂਕੀ ਬਣੀ ਆ, ਪਾਰਕ ਬਣੀ ਆ, ਉੱਥੇ ਪਾਰਕ ਦੇ ਵਿੱਚ ਸੌਂਦੀ ਸੀ ਇਹ।
ਹਾਂਜੀ ਹਾਂਜੀ ਹਾਂਜੀ, ਵੀਡੀਓ ਆਈ ਹੋਈ ਹੈ ਜੀ। ਜੀ।
ਨਹੀਂ ਨਹੀਂ, ਤਾਂ ਸੁੱਤੀ ਨਹੀਂ ਸੀ।
ਉੱਥੇ ਇਹ ਸੜਕਾਂ ਤੇ ਤੁਸੀਂ ਸੋਚ ਸਕਦੇ ਹੋ ਕਿੱਦਾਂ ਦੇ ਦਰਿੰਦੇ ਲੋਕ ਘੁੰਮਦੇ ਆ, ਇਹਦੇ ਨਾਲ ਕਿਹੜੀ ਭਲੀ ਕੀਤੀ ਹੋਣੀ ਹੈ ਕਿਸੇ ਨੇ।
ਇਹ ਪਿੱਛੇ ਤਾਂ। ਹਾਂਜੀ। ਜੀ।
ਪਹਿਲਾਂ ਹੀ ਇੱਕ ਤਾਂ ਬਿਮਾਰ ਆ, ਉਹ ਬਿਮਾਰੀ ਤੋਂ ਪੀੜਤ ਆ, ਉਹ ਬਿਮਾਰੀ ਦਾ ਇਲਾਜ ਆ ਜਿਹੜਾ ਉਹ ਬੜਾ ਮਹਿੰਗਾ, ਟੀਕਾ ਲਾਉਣਾ ਪੈਣਾ ਇਹਨੂੰ, ਉਹ ਤੋਂ ਬਿਨਾਂ ਮਰਦੀ ਆ ਵਿਚਾਰੀ। ਤੇ ਫਿਰ ਉਹ ਟੀਕੇ ਵਾਸਤੇ ਇਹ ਕਿੰਨਾ ਕੁਝ ਬਰਦਾਸ਼ਤ ਕਰਦੀ ਆ, ਉਹ ਨਾ ਦੱਸਣ ਯੋਗ ਆ, ਨਾ ਸੁਣਨ ਯੋਗ ਆ, ਨਾ ਮਹਿਸੂਸ ਕਰ ਸਕਦੇ ਆਪਾਂ। ਪਰ ਪੰਜਾਬ ਦੀਆਂ ਬਹੁਤ ਸਾਰੀਆਂ ਧੀਆਂ ਬਾਈ, ਪੰਜਾਬ ਦੇ ਪੁੱਤ ਤਾਂ ਪਹਿਲਾਂ ਖਾਧੇ ਹੀ ਆ ਨਸ਼ੇ ਨੇ, ਚਿੱਟੇ ਨੇ, ਅੱਜ ਪੰਜਾਬ ਦੀਆਂ ਬਹੁਤ ਸਾਰੀਆਂ ਧੀਆਂ ਵੀ ਅੱਜ ਇਸ ਦਲਦਲ 'ਚ ਨੇ। ਉਹਨਾਂ ਵੱਲ ਨਾ ਤਾਂ ਕੋਈ ਦੇਖ ਰਿਹਾ, ਨਾ ਕੋਈ ਸਿਸਟਮ ਕੰਮ ਕਰ ਰਿਹਾ, ਨਾ ਕੋਈ ਸਰਕਾਰਾਂ ਕੰਮ ਕਰ ਰਹੀਆਂ। ਅਸੀਂ ਸਿਵਲ ਹਸਪਤਾਲ 'ਚ ਖੜੇ ਹਾਂ, ਅਸੀਂ ਮਾੜਾ ਕਹਿਣ ਨਹੀਂ ਆਏ, ਅਸੀਂ ਭੈਣ ਦਾ thank you ਕਰਦੇ ਹਾਂ। ਇਹਨਾਂ ਦੇ ਇੱਕ ਸੌ ਅੱਠ ਐਂਬੂਲੈਂਸ ਜਿਹਨੂੰ ਲੈ ਕੇ ਆਏ, ਇਹਨਾਂ ਨੇ ਐਡਮਿਟ ਕੀਤਾ ਇੱਥੇ, ਇਹਦਾ ਘੱਟੋ ਘੱਟ ਜਿਹੜਾ ਜ਼ਰੂਰੀ ਟ੍ਰੀਟਮੈਂਟ ਸੀ, ਉਹ ਐਮਰਜੈਂਸੀ, ਉਹ ਕੀਤਾ ਇਹਨਾਂ ਨੇ। ਇਹ ਪਹਿਲਾਂ ਸਰਕਾਰ ਨੂੰ ਮੈਸੇਜ ਦਈਏ ਵੀ ਅੱਜ ਇਹ ਕੁੜੀ ਵਾਸਤੇ ਸਰਕਾਰੀ ਹਸਪੀਟਲ ਦੇ ਵਿੱਚ ਸਿਸਟਮ ਨਹੀਂ ਹੈਗਾ ਵੀ ਜਿੱਥੇ ਇਹਨੂੰ ਰੱਖਿਆ ਜਾ ਸਕੇ।
ਜੀ।
ਡੀ ਐਡਿਕਸ਼ਨ ਸੈਂਟਰ ਲੁਧਿਆਣੇ ਸ਼ਹਿਰ ਦੇ ਵਿੱਚ ਸਰਕਾਰ ਵੱਲੋਂ ਹਜੇ ਤੱਕ ਬਣਾ ਕੇ ਨਹੀਂ ਦਿੱਤਾ ਜਾ ਸਕਿਆ ਕੁੜੀਆਂ ਵਾਸਤੇ। ਮੁੰਡਿਆਂ ਵਾਸਤੇ ਬਹੁਤ ਨੇ, ਸਰਕਾਰੀ ਵੀ ਨੇ, ਪ੍ਰਾਈਵੇਟ ਵੀ ਨੇ। ਕੁੜੀਆਂ ਵੱਲ ਕੌਣ ਦੇਖੂ? ਜਿਹਦੀ ਧੀ ਐਡਿਕਟ ਹੋ ਗਈ, ਨਾ ਤਾਂ ਉਹ ਮਾਂ ਮੂੰਹ ਦਿਖਾਉਣ ਜੋਗੀ, ਨਾ ਉਹਦਾ ਪਿਓ, ਨਾ ਉਹਦਾ ਪਰਿਵਾਰ। ਨਿੱਕੇ ਨਿੱਕੇ ਬੱਚੇ ਨੇ, ਉਹਨਾਂ ਦਾ ਕੀ ਕਸੂਰ ਆ? ਉਹਨਾਂ ਦਾ ਕੀ ਕਸੂਰ ਆ? ਅਸੀਂ ਉਹਨਾਂ ਦੇ ਅਸਲੀ ਨਾਂ ਨਹੀਂ ਲਵਾਂਗੇ, ਅਸੀਂ ਉਹਨਾਂ ਦੇ ਨਾਂ ਲਵਾਂਗੇ ਤੇਗਵੀਰ ਸਿੰਘ ਤੇ ਇੱਕ ਬੱਚੇ ਦਾ ਨਾਂ ਹੈਗਾ ਹਰਵੀਰ ਸਿੰਘ। ਚਾਰ ਸਾਲ ਦਾ ਪੁੱਤ, ਇੱਕ ਪੰਜ ਸਾਲ ਦਾ ਪੁੱਤ ਆਪਣੀ ਮਾਂ ਨੂੰ ਟੀਕੇ ਲਾਉਂਦੇ ਦੇਖਦਾ। ਆਪਾਂ ਵੀਡੀਓ 'ਚ ਦਿਖਾ ਨਹੀਂ ਸਕਦੇ ਕਿਵੇਂ ਖੂਨ ਨਾਲ ਲਿਬੜੀ ਹੋਈ ਆ, ਪੈਰਾਂ ਨੂੰ ਖੂਨ ਲੱਗਿਆ, ਹੱਥ ਸੱਟਾਂ ਜੀ ਹੁਣ ਇਹ ਕੁਝ ਦੱਸ ਨਹੀਂ ਪਾ ਰਹੀ, ਦਿਮਾਗੀ ਤੌਰ ਤੇ ਵੀ ਪੂਰੀ ਤਰੀਕੇ ਨਾਲ ਫਿੱਟ ਨਹੀਂ।
ਬਾਈ ਜੀ, ਜਿਹੜੀਆਂ ਸੱਟਾਂ ਵਗੈਰਾ ਲੱਗੀਆਂ ਵੀ ਇਹਦਾ ਕੋਈ ਪੁਸ਼ਟੀ ਹੋਈ? ਸੱਟਾਂ ਵਗੈਰਾ ਕੋਈ ਦੱਸਿਆ ਕੋਈ?
ਪਹਿਲਾਂ ਤਾਂ ਇਹਨੇ ਜਿਹੜਾ ਖੂਨ ਨਿਕਲਿਆ ਹੋਇਆ ਨੇ ਨਰਸ ਜਿਹੜੀ ਇੱਥੇ ਆਇਆਂ ਦੇ ਇਹਨਾਂ ਨੇ ਇਹਨਾਂ ਨੇ ਲਾਈ ਸੂਈ, ਉਹ ਪੱਟਤੀ, ਉਹਦੇ ਨਾਲ ਬਲੀਡਿੰਗ ਬਹੁਤ ਹੋ ਗਈ ਇਹਦੇ। ਧੰਨਵਾਦ ਆ ਜਸ ਭੈਣ ਦਾ। ਬਾਕੀ ਇਹ ਤੋਂ ਪੁੱਛੋ, ਇਹ ਭੈਣ ਸਵੇਰ ਦੀ ਅੱਠ ਵਜੇ ਦੀ ਇਸ ਧੀ ਦੇ ਨਾਲ ਆ।
ਹਾਂਜੀ, ਸਤਿ ਸ਼੍ਰੀ ਅਕਾਲ। ਕੀ ਕਹਿਣਾ ਹੈ ਜਿਹੜਾ ਇਹ ਬੱਚੇ ਦੇ?
ਤੁਹਾਨੂੰ ਪਤਾ ਕਿੱਦਾਂ ਚੱਲਿਆ ਇਹਨਾਂ ਦੇ ਬਾਰੇ?
ਨਹੀਂ ਸਰ, ਦੇਖੋ, ਕਾਫੀ ਅਨਨੋਨ ਪੇਸ਼ੈਂਟ ਆਪਣੇ ਕੋਲ ਆਉਂਦੇ ਨੇ, ਲਵਾਰਸ ਪੇਸ਼ੈਂਟ।
ਜੀ।
ਸੋ ਜਿਹੜੇ ਵੀ ਆਉਂਦੇ ਆ, ਸਾਡੇ ਡਾਕਟਰਸ ਦਾ ਬਹੁਤ ਅਸੀਂ ਥੈਂਕਫੁਲ ਕਰਦੇ ਹਾਂ ਕਿ ਉਹ ਬਹੁਤ ਧਿਆਨ ਦੇ ਨਾਲ ਜਿਹੜੇ ਹੁੰਦੇ ਨੇ, ਉਹ ਸਾਨੂੰ ਦੱਸ ਦਿੰਦੇ ਆ, ਨਾਲ ਹੀ ਕਾਲ ਆ ਜਾਂਦੀ ਹੈ। ਸੋ ਇੱਦਾਂ ਦੇ ਪੇਸ਼ੈਂਟ ਕਈ ਵਾਰੀ ਟਿਕਦੇ ਨਹੀਂ, ਭੱਜ ਜਾਂਦੇ ਆ। ਅਸੀਂ ਇਹਨੂੰ ਵੀ ਤਿੰਨ ਚਾਰ ਵਾਰੀ ਰੋਕਿਆ। ਜਿਹੜੀਆਂ ਸੱਟਾਂ ਇਹਦੇ ਹੱਥ 'ਚ ਲੱਗੀਆਂ ਹੋਈਆਂ ਨੇ, ਇਹ ਨਸ਼ਾ ਜ਼ਿਆਦਾ ਕਰਕੇ ਨਾ ਇਹ ਇੱਦਾਂ ਡਿੱਗੀ ਆ ਹੱਥਾਂ ਦੇ ਪਰਨੇ, ਉਹ ਜਿਹੜੀ ਸੱਟਾਂ ਉਹ ਤਾਂ ਲੱਗੀਆਂ ਨੇ। ਇਹ ਦੱਸ ਰਹੀ ਹੈ ਵੀ ਮੈਂ ਡਿੱਗੀ ਹਾਂ ਅਤੇ ਇੱਦਾਂ ਲੱਗੀਆਂ ਨੇ ਸੱਟਾਂ ਬਸ।
ਪਰਿਵਾਰਕ ਮੈਂਬਰ ਨਾਲ ਕੋਈ ਗੱਲ ਹੋਈ ਇਹਨਾਂ ਦੇ?
ਹਾਂਜੀ, ਇਹਨਾਂ ਦੀ ਮਦਰ ਨਾਲ ਗੱਲ ਹੋਈ ਸੀਗੀ ਅਤੇ ਉਹ ਉਹਨਾਂ ਦਾ ਇਹੀ ਕਹਿਣਾ ਕਿ ਬੱਚਾ ਨਸ਼ੇ ਕਰਦਾ।
ਜੀ, ਕੀ ਕਹਿਣਾ ਉਹਨਾਂ ਦਾ?
ਉਹਨਾਂ ਉਹ ਇਹਦੇ ਮੰਮੀ ਪਾਪਾ ਤਾਂ ਆਪ ਫਾਦਰ ਹੈ ਨਹੀਂ, ਮਦਰ ਨੇ। ਸੋ ਉਹ ਇਹਨਾਂ ਦੇ ਬੱਚਿਆਂ ਨੂੰ ਪਾਲ ਰਹੇ ਨੇ, ਗੁੜੀਆ ਦੇ ਬੱਚਿਆਂ ਨੂੰ।
ਕਿੱਦਾਂ, ਕਿੰਨੀ ਦੇਰ ਤੋਂ ਇਸ ਦਲਦਲ ਦੇ ਵਿੱਚ ਫਸੀ ਹੋਈ ਹੈ?
ਪਿੰਡ ਨਹੀਂ ਦੱਸ।
ਹਾਂ ਸਰ, ਅੱਜ ਦੇਖੋ ਸਾਡੇ ਕੋਲ ਅੱਜ ਹੀ ਕੇਸ ਆਇਆ ਨਾ, ਵੀ ਹਜੇ ਸਾਨੂੰ ਪੂਰਾ ਟਾਈਮ
ਹੂੰ ਹੂੰ।
ਇਹਦੇ ਮਦਰ
ਲੱਗੂਗਾ ਸਾਨੂੰ ਥੋੜ੍ਹਾ।
ਠੀਕ ਹੈ, ਉਸੇ ਤਰ੍ਹਾਂ ਨਾਲ।
ਇਹ ਕਹਿ ਰਹੇ ਆ ਵੀ ਡੇਢ ਸਾਲ ਦੋ ਸਾਲ ਪਹਿਲਾਂ ਹੀ ਸਾਨੂੰ ਪਤਾ ਲੱਗਿਆ।
ਹਾਂਜੀ।
ਭੈਣ ਇਹ ਕਹਿ ਰਹੀ ਆ ਵੀ ਮੈਂ ਪੰਜ ਛੇ ਸਾਲਾਂ ਤੋਂ ਜਦੋਂ ਮੇਰੇ ਹਸਬੰਡ ਨਾਲ ਮੇਰੀ ਸਮੱਸਿਆ ਆ ਗਈ, ਉਦੋਂ ਤੋਂ ਮੈਂ ਟੀਕ ਇੰਜੈਕਸ਼ਨ ਲਾਉਣ ਲੱਗ ਗਈ, ਉਦੋਂ ਤੋਂ ਮੈਂ ਨਸ਼ਾ ਕਰਨ ਲੱਗ ਗਈ।
ਕੀ ਫੋਨ ਕੀ ਕਰਨਾ? ਮੇਰੇ ਕੋਲ ਮੇਰਾ ਫੋਨ ਮੇਰੇ ਕੋਲ ਮੇਰਾ ਹੀ।
ਇੱਕ ਹਜ਼ਾਰ ਰੁਪਏ ਦਾ ਇੰਜੈਕਸ਼ਨ ਲਾਉਣੀ ਆ ਕਹਿੰਦੀ ਮੈਂ।
ਕਿਹਨੂੰ ਲਾਉਣਾ?
ਦੇਖੋ ਇਹ ਦਾ ਜੇ ਆਪਾਂ ਗੱਲ ਕਰੀਏ, ਦੇਖੋ ਯੰਗ ਕੁੜੀ ਆ ਸਾਡੇ ਪੰਜਾਬ ਦੇ ਵਿੱਚ। ਇਹਨਾਂ ਧੀਆਂ ਨੇ ਸਾਡੀਆਂ ਨੇ ਪੜ੍ਹ ਲਿਖ ਕੇ ਦੇਸ਼ ਦਾ ਭਵਿੱਖ ਬਣਨਾ ਸੀ, ਇਹਨਾਂ ਧੀਆਂ ਨੇ ਮਾਣ ਬਣਨਾ, ਕਲਪਨਾ ਚਾਵਲਾ ਦੀ ਰੀਸ ਕਰਨੀ ਸੀ। ਇਹਨਾਂ ਧੀਆਂ ਨੇ ਸਾਡੀਆਂ ਨੇ ਸਾਨੂੰ ਅੱਜ ਕੀ ਕਹਿਣ ਨੂੰ ਛੱਡਿਆ ਕੁਝ, ਬਚਿਆ ਕੁਝ? ਇਹਦੇ ਚ ਕਸੂਰਵਾਰ ਕੌਣ ਆ? ਇਹ ਕੁੜੀ ਕਸੂਰਵਾਰ ਆ ਜਾਂ ਜਿਹੜੇ ਨਸ਼ਾ ਵੇਚਣ ਵਾਲੇ ਉਹ ਕਸੂਰਵਾਰ ਆ, ਜਾਂ ਜਿਹੜੇ ਵਿਕਵਾ ਰਹੇ ਆ ਉਹ ਚਟਕਪੜੀਏ ਜਿਹੜੇ ਛਡਾ ਲੈਂਦੇ ਨਸ਼ਾ ਵੇਚਣ ਵਾਲੇ ਨੂੰ ਬਾਅਦ ਦੇ ਵਿੱਚ? ਆਪਾਂ ਅਕਸਰ ਸੁਣਦੇ ਆ, ਨਸ਼ਾ ਵੇਚਣ ਵਾਲਾ ਫੜਿਆ, ਇੱਕ ਘੰਟੇ 'ਚ ਪੁਲਿਸ ਛੱਡ ਦਿੰਦੀ ਆ। ਕਿਉਂ ਛੱਡ ਦਿੰਦੀ ਆ? ਉਹਦੇ ਪਿੱਛੇ ਫੋਨ ਕੌਣ ਕਰਦਾ? ਉਹਦੇ ਰੈਕਟ ਦੇ ਪਿੱਛੇ ਕੰਮ ਕੌਣ ਕਰਦਾ? ਅਸੀਂ ਇਹ ਬੇਨਤੀ ਕਰਦੇ, ਨਾ ਤਾਂ ਅਸੀਂ ਕਿਸੇ ਸਰਕਾਰ ਦੇ, ਨਾ ਕਿਸੇ ਪਾਰਟੀ ਦੇ। ਪਹਿਲਾਂ ਦਸ ਸਾਲ ਰਾਜ ਕਰ ਗਏ, ਉਹਨਾਂ ਨੇ ਤੇ ਇਲਜ਼ਾਮ ਲੱਗਦੇ ਜੀ ਉਹਨਾਂ ਨੇ ਚਿੱਟਾ ਲਿਆਂਦਾ ਪੰਜਾਬ 'ਚ। ਦੱਸੋ ਕਿਹੜਾ ਬੰਦਾ ਫੜ ਕੇ ਇਹਨਾਂ ਨੇ ਅੰਦਰ ਕਰਤਾ ਕੋਈ? ਕਿੰਨੇ ਬੰਦਿਆਂ ਤੋਂ ਬਰਾਮਦਗੀ ਹੋ ਗਈ? ਕਿੰਨੇ ਬੰਦਿਆਂ ਨੂੰ ਜੇਲ੍ਹਾਂ ਹੋ ਗਈਆਂ? ਕੁਛ ਨਹੀਂ ਹੋਇਆ। ਉਸ ਤੋਂ ਬਾਅਦ ਪੰਜ ਸਾਲ ਦੂਜੇ ਕਰ ਗਏ ਰਾਜ, ਉਹਨਾਂ ਨੇ ਦੱਸੋ ਕਿਹੜੇ ਬੰਦਿਆਂ ਨੂੰ ਅਰੈਸਟ ਕਰਿਆ, ਕੀ ਕੀਤਾ, ਕਿੰਨਾ ਚਿੱਟਾ ਬੰਦ ਕਰਤਾ? ਗੁਟਕਾ ਸਾਹਿਬ ਦੀ ਸਹੁੰ ਖਾ ਕੇ ਦੂਜੇ ਪਾਸੇ ਛਾਲ ਮਾਰ ਕੇ ਚਲੇ ਗਏ, ਆਪਦੀਆਂ ਕੁਰਸੀਆਂ ਤੇ ਕਰਾ। ਹੁਣ ਤੀਜੀ ਪਾਰਟੀ ਆ ਗਈ ਹੈ, ਕਹਿੰਦੀ।
ਬਦਲਾਵ ਦੀ ਸਰਕਾਰ ਨੇ ਵੱਡਾ ਫਤਵਾ ਦਿੱਤਾ ਸੀ, ਬਾਨਵੇਂ ਸੀਟਾਂ ਸੀ।
ਮੈਂ ਤੁਹਾਨੂੰ ਉਹੀ ਗੱਲ ਤੇ ਆਉਣਾ ਜੀ, ਇਹਨਾਂ ਚੀਜ਼ਾਂ ਨੂੰ ਨਾ ਪਈਏ ਕੌਣ ਫਤਵਾ ਕੀ ਹੈ। ਤੀਜੀ ਸਰਕਾਰ ਆਈ ਬਦਲਾਵ ਦੇ ਨਾਂ ਤੇ, ਅੱਜ ਦੋ ਸਾਲ ਹੋ ਚੱਲੇ, ਦੱਸੋ ਇਹਨਾਂ ਨੇ ਕਿਹੜਾ ਚਿੱਟੇ ਤੇ ਐਕਸ਼ਨ ਲਿਆ? ਸਿੱਟ ਬਣ ਗਈ, ਉਹ ਬਣ ਗਿਆ। ਤੁਸੀਂ ਅੱਜ ਦੱਸੋ ਕਿਹੜੀ ਗਲੀ ਚੋਂ ਕਿੱਥੋਂ ਚਿੱਟਾ ਲੈਣਾ?
ਭਾਜੀ, ਮਨੁੱਖਤਾ ਦੀ ਸੇਵਾ, ਮਨੁੱਖ ਦੀ ਮਨੁੱਖਤਾ ਦੀ ਨੋ ਡਾਊਟ ਸੇਵਾ ਬਹੁਤ ਵਧੀਆ ਕਰ ਰਹੀ ਹੈ। ਇਦਾਂ ਦੇ ਕਿੰਨੇ ਕੁ ਕੇਸ ਆ ਚੁੱਕੇ ਨੇ ਹੁਣ ਤੱਕ ਤੁਹਾਡੇ ਕੋਲ?
ਨਹੀਂ ਵੀਰ ਜੀ, ਅਸੀਂ ਚਿੱਟੇ ਵਾਲੇ ਕੇਸ ਨੂੰ ਡੀਲ ਹੀ ਨਹੀਂ ਕਰਦੇ। ਸਾਡੇ ਕੋਲੇ ਬਹੁਤ ਸਾਰੇ ਕੇਸ ਆਉਂਦੇ ਨੇ। ਅਸੀਂ ਸਿਰਫ ਲਾਵਾਰਸ, ਬੇਸਹਾਰਾ ਲੋੜਵੰਦਾਂ ਦੀ ਮਦਦ ਕਰਦੇ ਹਾਂ। ਜਦੋਂ ਇਸ ਧੀ ਬਾਰੇ ਸਾਨੂੰ ਇਸ ਭੈਣ ਨੇ ਦੱਸਿਆ, ਜੇ ਐਡਿਕਟ ਹੁੰਦੀ, ਚਿੱਟੇ ਵਾਲੀ ਇਕੱਲੀ ਗੱਲ ਹੁੰਦੀ, ਅਸੀਂ ਨਹੀਂ ਸੀ ਬਿਲਕੁਲ ਆਉਂਦੇ। ਪਰ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਲਾਵਾਰਸ, ਇਹਦੇ ਅੱਗੇ ਪਿੱਛੇ ਵੀ ਕੋਈ ਨਹੀਂ ਆ ਰਿਹਾ, ਸੜਕਾਂ ਤੇ ਘੁੰਮ ਰਹੀ ਆ, ਸਾਡੀ ਇੱਜ਼ਤ ਆ ਬਾਈ, ਸਾਡੀ ਧੀ ਆ। ਮੇਰੇ ਵੀ ਧੀ ਏਦੇ ਵੱਡੀ, ਮੈਂ ਥੋੜੇ ਦੋ ਦਿਨ ਪਹਿਲਾਂ ਹੀ ਤਿੰਨ ਦਿਨ ਵਿਆਹ ਕਰਕੇ ਹਟਿਆ ਆਪਣੀ ਬੇਟੀ ਦਾ, ਤੇ ਮੈਨੂੰ ਉਹਦੇ ਤੋਂ ਬਹੁਤ ਸਾਰੀਆਂ ਉਮੀਦਾਂ। ਤੇ ਜਦੋਂ ਮੈਂ ਇਹਦੇ ਬਾਰੇ ਸੁਣਦਾ, ਮੈਨੂੰ ਐ ਲੱਗਦਾ ਇਹ ਮੇਰੀ ਧੀ ਵੀ ਹੋ ਸਕਦੀ ਸੀ। ਇਹ ਬਾਈ ਮਾਣ ਕਰਨ ਵਾਲੀ ਗੱਲ ਨਹੀਂ। ਸਾਡੇ ਨਾਲ ਵੀ ਅੱਜ ਜਿਹੜੇ ਕੁਰਸੀਆਂ ਤੇ ਬੈਠੇ ਆ, ਉਹਨਾਂ ਦੇ ਧੀਆਂ ਪੁੱਤ ਵੀ ਇਦਾਂ ਹੋ ਸਕਦੇ ਆ, ਕਈਆਂ ਦੇ ਹੁੰਦੇ ਵੀ ਆ। ਪਰ ਅੱਜ ਬਾਈ ਮੌਕਾ ਸਾਂਭੋ ਯਾਰ। ਜੇ ਤੁਹਾਨੂੰ ਅੱਜ ਕੁਰਸੀਆਂ ਮਿਲੀਆਂ, ਤੁਹਾਨੂੰ ਪਾਵਰਾਂ ਮਿਲੀਆਂ, ਇਹਨਾਂ ਪਾਵਰਾਂ ਦੀ ਸਹੀ ਵਰਤੋਂ ਕਰਕੇ ਘੱਟੋ ਘੱਟ ਬਾਈ ਸਮਾਜ ਨੂੰ ਕੋਈ ਚੰਗਾ ਸੁਨੇਹਾ ਦੇਵੋ। ਅੱਜ ਇਹ ਧੀ ਸਾਡੀ ਤੁਹਾਨੂੰ ਜਵਾਬ ਮੰਗਦੀ ਆ ਵੀ ਇਹਨੂੰ ਨਸ਼ਾ ਕੌਣ ਦੇਣ ਗਿਆ ਸੀ ਘਰੇ, ਇਹ ਕਦੋਂ ਲੱਗੀ, ਕਿਵੇਂ ਲੱਗੀ, ਇਹਦੇ ਤੱਕ ਨਸ਼ਾ ਪਹੁੰਚਿਆ ਕਿਵੇਂ? ਸਾਡੀ ਪੰਜਾਬ ਦੀ ਧੀ ਜਿਹੜੀ ਚੌਂਕੇ ਚੁੱਲ੍ਹੇ 'ਚ ਬੈਠੀ ਕਸੀਦੇ ਕੱਢਦੀ ਸੀ, ਸਾਡੀ ਪੰਜਾਬ ਦੀ ਧੀ ਜਿਹੜੀ ਪੰਜਾਬ ਦੇ ਦੇਸ਼ ਦੀ ਬਿਹਤਰੀ ਲਈ ਗੁਰੂਆਂ ਪੀਰਾਂ ਦੇ ਵਾਸਤੇ ਚੌਵੀ ਘੰਟੇ ਮਿਹਨਤਾਂ ਕਰਦੀਆਂ ਸੀ, ਅੱਜ ਉਹ ਚਿੱਟੇ ਦੀ ਦਲਦਲ 'ਚ ਕਿਵੇਂ ਫਸ ਗਈਆਂ? ਇਹਨਾਂ ਤੱਕ ਨਸ਼ਾ ਪਹੁੰਚਦਾ ਕਿਵੇਂ ਆ? ਉਹ ਹੋਟਲ ਤੇ ਕੀ ਕਾਰਵਾਈ ਹੋਊਗੀ ਜਿਹੜੇ ਹੋਟਲ ਦੇ ਵਿੱਚ ਇਹਨੂੰ ਜਿਸਮ ਫਰੋਸ਼ੀ ਵਾਸਤੇ ਭੇਜਿਆ ਜਾਂਦਾ, ਸਿਰਫ ਇਹਦੇ ਨਸ਼ੇ ਦੀ ਪੂਰਤੀ ਵਾਸਤੇ? ਇਹਦੇ ਘਰ 'ਚ, ਇਹਦੇ ਪਰਿਵਾਰ ਦੇ ਵਿੱਚ ਜਿਹੜਾ ਘਾਟਾ ਪਿਆ, ਇਹਦਾ ਬਾਪ ਇਸੇ ਟੈਨਸ਼ਨ ਦਾ ਮਾਰਾ ਤੁਰ ਗਿਆ, ਇਹਦੇ ਨਿੱਕੇ ਨਿੱਕੇ ਬੱਚੇ ਸਫਰ ਕਰ ਰਹੇ ਨੇ, ਇਹਦਾ ਛੋਟਾ ਭਰਾ ਸਫਰ ਕਰ ਰਿਹਾ। ਕੌਣ ਜ਼ਿੰਮੇਵਾਰ ਹੈ ਇਹਦਾ? ਕੌਣ ਜ਼ਿੰਮੇਵਾਰ ਆ? ਇਹ ਜ਼ਿੰਮੇਵਾਰੀ ਕੌਣ ਲਊਗਾ? ਅਸੀਂ ਤਾਂ ਅੱਜ ਆਪਣੀ ਧੀ ਵਾਸਤੇ ਆਏ ਆ। ਇਸ ਧੀ ਦੇ ਸਿਰ ਤੇ ਇੱਥੇ ਕੱਢੋ ਦੁਪੱਟਾ, ਚੱਕਿਓ ਇੱਥੋਂ।
ਇਸ ਭੈਣ ਦਾ ਸਿਰ ਢੱਕਣ ਵਾਸਤੇ, ਆਪਣੀ ਇੱਜ਼ਤ ਦਾ ਨੂੰ ਢੱਕਣ ਵਾਸਤੇ ਅਸੀਂ ਇੱਥੇ ਪਹੁੰਚੇ ਆ। ਇਹ ਜੇ ਅਸੀਂ ਸਮਝੀਏ, ਸਾਡੀਆਂ ਇੱਜ਼ਤਾਂ ਇਹ, ਸਾਡੀਆਂ ਹੀ ਧੀਆਂ, ਸਾਡੀਆਂ ਹੀ ਭੈਣਾਂ ਵਾ, ਤੇ ਜੇ ਨਾ ਸਮਝੀਏ। ਲੈ ਪੁੱਤ ਚੁੰਨੀ ਲੈ, ਵੇਟ ਲਾ ਮੁੰਨ ਮੇਰੀ। ਖੜੀ ਹੋ ਪੁੱਤ, ਖੜੀ ਹੋ ਮੇਰੀ ਧੀ, ਖੜੀ ਹੋ, ਖੜੀ ਹੋ, ਆਪਣੇ ਲਈ ਲੜਨਾ ਸਿੱਖ।
ਖੜੀ ਹੋ ਜਾਂਦੀ।
ਜੇ ਹੁਣ ਤੂੰ ਠੀਕ ਹੋਣਾ ਚਾਹੁੰਦੀ ਹੈ ਨਾ, ਚਾਹੁੰਦੀ ਹੈ ਨਾ, ਠੀਕ ਹੋ, ਖੜਾ ਹੋ ਪੁੱਤ, ਖੜਾ ਹੋ।
ਉੱਠ ਖੜੀ ਹੋ, ਹੋ ਜਾ, ਹਿੰਮਤ ਮਾਰ, ਚੱਲ ਆ।
ਕਿੰਨਾ ਪੜ੍ਹੀ ਹੋਈ ਹੈ ਤੂੰ ਦੱਸ?
Plus two.
Plus two ਕੀਤੀ ਆ। ਪਲੱਸ ਟੂ ਤੋਂ ਬਾਅਦ ਵੀ ਕੀ ਸੋਚਿਆ ਸੀ ਲਾਈਫ 'ਚ, ਕੀ ਕਰਨਾ ਸੀ, ਕੀ ਬਣਨਾ ਸੀ?
ਹਾਂਜੀ, ਉਸ B A. My aim in go to Canada.
Canada ਜਾਣਾ ਸੀਗਾ, ਜਿਵੇਂ ਦੂਜੇ ਬੱਚੇ ਜਾ।
But ਜਦੋਂ ਪੇਪਰ, ਜਿੱਦਾਂ ਕਿ ਕੱਲ੍ਹ ਪੇਪਰ ਆ, ਅੱਜ ਸੁਬਾਹ ਚਾਰ ਵਜੇ, ਮੈਂ ਸੁਬਾਹ ਚਾਰ ਵਜੇ ਠੀਕ ਹੈ ਪੇਪਰ ਸੀ, ਪਾਪਾ ਐਕਸਪਾਇਰ ਹੋ ਗਏ।
ਪਾਪਾ ਐਕਸਪਾਇਰ ਹੋ ਗਏ ਉਸ ਦਿਨ।
ਹਾਂ, ਮੈਂ ਡੇਢ ਮਹੀਨੇ ਐਡਮਿਟ ਵੀ ਰਹੀ ਹਾਂ। ਕੋਈ ਮੈਂ ਇਹ ਨਹੀਂ ਸੀ ਵੀ ਹਾਂ।
ਐਡਿਕਸ਼ਨ 'ਚ ਪੁੱਤ ਕਿਵੇਂ ਆ ਗਿਆ ਤੂੰ, ਕਿਵੇਂ?
ਉਹੀ ਮੇਰੀ ਗੱਲ ਤਾਂ ਸੁਣੋ, ਮੇਰੀ ਕੋਈ ਰਿਐਕਸ਼ਨ ਸੀ ਮੈਨੂੰ।
ਅਹ,
ਮੈਂ ਡਾਕਟਰ ਕੋਲ ਗਈ, ਡਾਕਟਰ ਕਹਿੰਦਾ ਇੱਕ ਤਾਂ ਟੈਨਸ਼ਨ ਲਿਆ ਕਰ ਘੱਟ, ਇੱਕ ਕਹਿੰਦਾ ਟਾਈਮ ਨਾਲ ਸੋਇਆ ਕਰ, ਟਾਈਮ ਨਾਲ ਉੱਠਿਆ।
ਉਹ
ਮੈਂ ਕਿਹਾ ਠੀਕ ਆ। ਉਹਨੇ ਤਿੰਨ ਦਿਨਾਂ ਦੀ ਦਵਾਈ ਦਿੱਤੀ।
ਪੁੱਤ ਪਹਿਲੀ ਵਾਰੀ ਜਿਹੜਾ ਇਹ ਡੋਜ਼ ਲਈ ਸੀ, ਕਦੋਂ ਲਈ ਸੀ, ਕਿੰਨੇ ਸਾਲ ਪਹਿਲਾਂ?
ਬਸ।
ਹੈ?
ਹੋ ਗਏ ਫਸਟ ਵਾਰ ਸਾਡੇ ਚਾਰ ਕੁ ਸਾਲ ਹੋ ਗਏ ਹੋਣੇ।
ਚਾਰ ਸਾਲ ਹੋ ਗਏ। ਕਿੱਥੇ ਸੀ ਪੁੱਤ ਤੂੰ ਉਦੋਂ?
ਮੈਂ ਜਲੰਧਰ ਸੀ।
ਜਲੰਧਰ ਸੀ। ਤੇ ਪੁੱਤ ਪਛਤਾਵਾ ਹੁੰਦਾ ਇਸ ਗੱਲ ਦਾ ਤੈਨੂੰ?
ਉਹ ਤਾਂ ਹੁੰਦਾ ਹੀ ਆ।
ਹੁਣ ਪੁੱਤ ਤੂੰ ਛੱਡਣਾ ਚਾਹੁੰਦੀ ਆ?
ਉਹ ਤਾਂ ਹੁੰਦਾ ਹੀ ਆ।
ਹੁਣ ਤੂੰ ਚਾਹੁੰਦੀ ਆ ਪੁੱਤ, ਛੱਡਣਾ ਚਾਹੁੰਦੀ ਆ?
ਹੂੰ।
ਜਿਹੜੇ ਤੇਰੇ ਵਰਗੀਆਂ ਕੁੜੀਆਂ ਹੋਰ ਨਸ਼ਾ ਕਰਦੀਆਂ, ਚਿੱਟਾ ਲਾਉਂਦੀਆਂ, ਉਹਨਾਂ ਨੂੰ ਤੂੰ ਕੀ ਕਹਿਣਾ ਚਾਹੁੰਦੀ ਆ ਪੁੱਤ?
ਮੈਂ ਉਹਨਾਂ ਨੂੰ ਇਹੀ ਸੰਦੇਸ਼ ਦਊਂਗੀ ਵੀ ਨਸ਼ੇ ਪੱਤਿਆਂ 'ਚ ਕੁਛ ਨਹੀਂ ਪਿਆ। ਜੇ ਤੁਸੀਂ ਕੰਮ ਕਰਦੇ ਹੋ it's okay, ਅਤੇ ਵੀ ਆਪਣਾ ਹੋਟਲ 'ਚ ਬੈਠ ਜਾਓ ਇੱਕ 'ਚ ਜ਼ਿਆਦਾ ਹੀ ਆ ਤੁਹਾਨੂੰ ਵੀ ਰੋਡਾਂ 'ਤੇ ਘੁੰਮ ਘੁੰਮ ਕੇ ਲਿਆਂਦਾ ਪੰਜ ਸੌ ਲਾ ਲਿਆ, ਸਮਾਨ ਲਿਆਂਦਾ ਜਾਂ ਲਾਇਆ ਸਾਨੂੰ ਵੀ ਇਹ ਚੀਜ਼ਾਂ ਮੈਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਇਹ ਚੀਜ਼ਾਂ ਛੱਡ ਕੇ ਆਪਣੇ ਵਧੀਆ ਕੋਈ ਜੈਨੂਅਨ ਜੋਬ ਲੱਭ ਕੇ ਆਪਣੇ ਘਰੇ ਵਸੋ। ਕਿਉਂਕਿ ਉਹਦੀ ਮਾਂ ਇੱਕ ਹੋਰ ਕੁੜੀ ਸ਼ਾਇਦ ਤੁਸੀਂ ਨਹੀਂ ਦੇਖੀ, ਉਹਦੀ ਮੰਮੀ ਵੀ ਰੋ ਰਹੀ ਸੀ ਫੋਨ 'ਤੇ।
ਹੂੰ। ਅੱਛਾ, ਉਹਦੀ ਮੰਮੀ ਵੀ ਰੋ ਰਹੀ ਸੀ।
ਹੂੰ।
ਉਹ ਵੀ ਇੱਥੇ ਹੋਟਲ 'ਚ ਹੀ ਆ?
ਉਹ ਨਹੀਂ ਹੈਗੀ।
ਹੋਟਲ ਕਿਹੜਾ ਪੁੱਤ ਇਹ?
ਕਾਫੀ ਅਰਮਾਨ ਵੀ ਆ।
ਹੈ?
ਪੀ ਐਨ ਇੱਕ ਤਾਂ।
ਕੀ?
ਪੀ ਐਨ ਤੇ ਲੱਕੀ ਸਟਾਰ ਪੀ।
ਪੀਐਨ ਤੇ ਲੱਕੀ ਸਟਾਰ, ਇਹ ਕਿੱਥੇ ਨੇ ਹੋਟਲ?
ਲਾਈਨ ਕੋਲ।
ਇੱਥੇ ਲੁਧਿਆਣੇ?
ਹੂੰ।
ਲੁਧਿਆਣੇ ਲਾਈਨਾਂ ਕੋਲੇ ਨੇ। ਠੀਕ ਆ ਪੁੱਤ। ਉੱਥੇ ਤੈਨੂੰ ਰੱਖਦੇ ਸੀ ਉਹ, ਉਹੀ ਨਸ਼ਾ ਲਿਆ ਕੇ ਦਿੰਦੇ ਸੀ? ਹੈ? ਬੋਲ ਕੇ ਦੱਸ ਪੁੱਤ ਬਣ ਕੇ ਸੱਚ।
ਸੱਚੀ ਮੈਂ ਮੈਂ ਹੀ ਜਾਂਦੀ ਹੁੰਦੀ ਸੀ ਮੈਂ ਮੈਂ ਜਾਂਦੀ ਹੁੰਦੀ ਸੀ ਨੇਹਾ ਪਿੱਛੇ ਜਾਂਦੀ ਸੀ।
ਨਸ਼ਾ ਕੌਣ ਲਿਆ ਕੇ ਦਿੰਦਾ ਸੀ ਫਿਰ? ਆਪ ਹੀ ਲਿਆਉਂਦੇ ਸੀ। ਉਹ ਪੈਸੇ ਉਹ ਦਿੰਦੇ ਸੀ?
ਹੈਂ?
ਪੈਸੇ ਉਹ ਦਿੰਦੇ ਸੀ?
ਪੈਸੇ ਮੇਰੇ ਹੋਣੇ ਉਹਨਾਂ।
ਆ ਤੇਰੇ ਪੈਸੇ ਸੀ, ਜਾਣੀ ਕਿ ਤੇਰੇ ਕੰਮ ਦੇ ਪੈਸੇ ਸੀ।
ਹਾਂ। ਤੇ ਫਿਰ ਕੁਆਂਟਿਟੀ ਵੱਧ ਗਈ। ਮੈਂ ਭੈਣੇ ਅੱਜ ਮੈਂ ਤੈਨੂੰ ਲਵਾ ਸਕਦੀ ਹਾਂ, ਤਾਂ ਆਪ ਨੂੰ ਨੀ ਪੂਰਾ ਹੁੰਦਾ।
ਬਸ ਸੋਚੋ ਯਾਰ ਬਾਈ, ਸਮਝੋ ਬਸ, ਇਸ ਤੋਂ ਵੱਧ ਹੋਰ ਸਵਾਲ ਨਹੀਂ ਕੋਈ ਤੇ ਇਸ ਤੋਂ ਵੱਧ ਕੋਈ ਜਵਾਬ ਵੀ ਹੈ ਨਹੀਂ ਯਾਰ।
ਇਹ।
ਕੀ ਕਹਿਣਾ ਚਾਹੁੰਦੀ ਹੈ ਧੀ ਮੇਰੀ ਤੇ ਕੀ ਚੱਲ ਰਿਹਾ, ਕੀ ਸੁਣ ਰਹੇ ਹੋ ਤੁਸੀਂ ਤੇ ਕੀ ਦੇਖ ਰਹੇ ਹੋ? ਕਿੱਥੇ ਜੱਸ, ਕਿੱਥੇ ਭੈਣ, ਕੀ ਇਹਨਾਂ 'ਚ ਫਰਕ ਆ? ਅੱਜ ਉਹ ਭੈਣ ਸਮਾਜ ਦੀ ਸੇਵਾ ਕਰ ਰਹੀ ਹੈ, ਪੜ੍ਹ ਲਿਖ ਕੇ ਗੁਰੂ ਦੀ ਧਾਰਨੀ ਹੈ, ਸਿੱਖ ਬਾਣੇ ਤੇ ਬਾਣੀ ਦੀ। ਕਿੱਥੇ ਉਹ ਧੀ ਜਿਹਨੂੰ ਸਭ ਕੁਝ ਇਹੀ ਕੁਝ ਇਸੇ ਪਰਵਰਿਸ਼, ਇਸੇ ਤਰ੍ਹਾਂ ਦੀ ਪਰਵਰਿਸ਼ ਮਿਲੀ ਸੀ ਸਾਡੇ ਸਮਾਜ ਦੇ ਵਿੱਚ, ਪਰ ਅੱਜ ਕਿਹੜੀ ਦਲਦਲ ਚਲੇਗੀ, ਕੌਣ
ਆਪਾਂ ਇੱਥੇ ਤੱਕ ਚੱਲਦੇ ਹਾਂ, ਠੀਕ ਹੈ।
ਮਿੰਟੂ ਭਾਜੀ, ਇੱਥੇ ਪਹੁੰਚੇ ਹੋ।
ਜ਼ਿੰਮੇਵਾਰ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਕਰਿਓ ਤਾਂ ਜੋ ਇਸ ਭੈਣ ਨੂੰ ਇਨਸਾਫ ਮਿਲ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ। ਜੇ ਸਾਡੀ ਇਸ ਇੱਥੋਂ ਦੇ ਕਮਿਸ਼ਨਰ ਸਾਹਿਬ ਗੱਲ ਸੁਣਦੇ ਆ, ਇਸ ਵੀਡੀਓ ਨੂੰ ਦੇਖਦੇ ਆ, ਜਿਹੜੇ ਨੇ ਨਾਮ ਲਏ ਆ, ਝਾਤ ਮਾਰੋ, ਦੇਖੋ ਪਲੀਜ਼
ਖੜਿਆ ਨਹੀਂ ਜਾਂਦਾ।
ਮਿੰਟੂ ਭਾਜੀ, ਇੱਥੇ ਪਹੁੰਚੇ ਹੋ ਅੱਜ ਕੀ?
ਜੀ।